2024 ਕੈਨੇਡਾ Carbon ਛੋਟ ਦੀ ਪਹਿਲੀ ਕਿਸ਼ਤ ਜਿਹੜੀ ਹੈ ਉਹ ਅੱਜ ਕੁਝ ਕੈਨੇਡੀਅਨ ਨੂੰ ਦਿੱਤੀ ਜਾਵੇਗੀ, ਜਦੋਂ ਤੱਕ ਉਹ ਮਾਰਚ ਦੇ ਅੱਧ ਤੱਕ ਆਪਣੇ ਟੈਕਸ ਭਰਦੇ ਨੇ। ਐਲਬਰਟਾ, ਸਸਕੈਚੁਅਨ, ਮੈਨੀਟੋਬਾ ਤੇ ਸਾਰੇ ਜਿਹੜੇ ਚਾਰ ਐਟਲਾਂਟਿਕ ਸੂਬਿਆਂ ਦੇ ਵਿੱਚ ਰਹਿ ਰਹੇ ਕੈਨੇਡੀਅਨਾਂ ਨੂੰ ਅੱਜ ਚਾਰ ਕਿਸ਼ਤਾਂ ਦੇ ਵਿੱਚੋਂ ਪਹਿਲੀ ਕਿਸ਼ਤ ਪ੍ਰਾਪਤ ਹੋਵੇਗੀ, ਜੇਕਰ ਉਹ 15 ਮਾਰਚ ਤੱਕ ਆਪਣੇ 2023 ਟੈਕਸ ਭਰਦੇ ਨੇ। ਜਿਨ੍ਹਾਂ ਨੇ 15 ਮਾਰਚ ਤੋਂ ਆਪਣਾ ਟੈਕਸ ਭਰਿਆ ਹੈ, ਉਹਨਾਂ ਨੂੰ ਆਪਣੀ ਪਹਿਲੀ ਕਿਸ਼ਤ 15 ਮਈ ਨੂੰ ਦਿਖਾਈ ਦੇਵੇਗੀ, ਜਦੋਂ ਕਿ ਅੱਜ ਤੋਂ ਬਾਅਦ ਫਾਈਲ ਕਰਨ ਵਾਲੇ ਜੂਨ ਜਾਂ ਜੁਲਾਈ ਤੱਕ ਇੰਤਜ਼ਾਰ ਕਰਨਗੇ। ਭੁਗਤਾਨ ਘਰੇਲੂ ਆਕਾਰ ਦੇ ਨਿਊ ਬ੍ਰੰਸਵਿਕ ਦੇ ਵਿੱਚ $190 ਤੋਂ ਲੈ ਕੇ ਅਲਬਰਟਾ ਵਿੱਚ $450 ਤੱਕ ਚਾਰ ਲੋਕਾਂ ਦੇ ਪਰਿਵਾਰ ਲਈ ਆਧਾਰਿਤ ਜਿਹੜੇ ਨੇ ਉਹ ਹਨ। ਆਟਵਾ ਨੇ ਹੁਣੇ-ਹੁਣੇ ਇੱਕ ਨਵਾਂ ਆਨਲਾਈਨ ਅਨੁਮਾਨਿਤ ਵੀ ਲਾਂਚ ਕੀਤਾ ਹੈ, ਜੋ ਦਰਸਾਉਂਦਾ ਹੈ ਕਿ ਤੁਹਾਨੂੰ ਛੋਟਾਂ ਤੋਂ ਕਿੰਨਾ ਜਿਹੜਾ ਹੈ ਉਹ ਪ੍ਰਾਪਤ ਕਰਨਾ ਚਾਹੀਦਾ ਹੈ। ਛੋਟਾਂ ਨੂੰ ਹੋਰ ਸਮਝਣਯੋਗ ਬਣਾਉਣ ਲਈ ਆਟਵਾ ਨੇ ਇਸ ਸਾਲ ਇਹਨਾਂ ਦਾ ਨਾਮ ਬਦਲ ਕੇ ਕੈਨੇਡਾ Carbon ਰੀਬੇਟ ਰੱਖਿਆ, ਪਰ ਅਜੇ ਵੀ ਵੱਡੇ ਬੈਂਕਾਂ ਦੇ ਨਾਲ ਇਹ ਬਦਲਣ ਬਾਰੇ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਤੁਹਾਡੇ ਖਾਤੇ ਵਿੱਚ ਜਮ੍ਹਾਂ ਰਕਮਾਂ ਨੂੰ ਕਿਵੇਂ ਜਿਹੜਾ ਲੇਬਲ ਕੀਤਾ ਜਾਂਦਾ ਹੈ। ਆਟਵਾ ਬੈਂਕ ਦੇ ਨਾਲ ਇਸ ਬਾਰੇ ਜੂਝ ਰਿਹਾ ਹੈ ਕਿ ਕਿਵੇਂ ਡਿਪੋਜ਼ਿਟ ਨੂੰ ਲੇਬਲ ਕੀਤਾ ਜਾਂਦਾ ਹੈ, ਕਿਉਂਕਿ ਉਹ 2022 ਦੇ ਵਿੱਚ ਛੋਟਾਂ ਲਈ ਤਿਮਾਹੀ ਭੁਗਤਾਨਾਂ ਵੱਲ ਚਲੇ ਗਏ ਸਨ। ਫੈਡਰਲ ਸਰਕਾਰ ਨੇ ਬੈਂਕਾਂ ਨੂੰ ਪੁਰਾਣੇ ਮੋਨੀਕਰ ਜਲਵਾਯੂ ਕਾਰਵਾਈ ਪ੍ਰੋਤਸਾਹਨ ਨਾਲ ਲੇਬਲ ਕਰਨ ਦੇ ਵਿੱਚ ਮਦਦ ਕਰਨ ਲਈ ਕਿਹਾ ਹੈ, ਪਰ ਕੁਝ ਦਲੀਲ ਨਹੀਂ ਦਿੱਤੀ ਕਿ ਉਹਨਾਂ ਦੇ ਕੋਲ ਜਮ੍ਹਾਂ ਵੇਰਵੇ ਲਈ 15 ਜਿਹੜਾ ਉਹ ਆਖਰੀ ਸਮਾਂ ਹੋਵੇਗਾ। ਛੋਟਾਂ ਲਈ ਭੇਜੀਆਂ ਇਹ ਜਾਂਦੀਆਂ ਨੇ ਕਿ ਲੋਕ ਜਦੋਂ ਇੰਧਨ ਖਰੀਦਦੇ ਨੇ ਤਾਂ Carbon ਕੀਮਤਾਂ ਦੇ ਵਿੱਚ ਕੀ ਭੁਗਤਾਨ ਕਰਦੇ ਨੇ, ਤਾਂ ਜੋ ਨਤੀਜੇ ਵਜੋਂ ਉਹਨਾਂ ਨੂੰ ਮਾੜਾ ਜਿਹੜਾ ਉਹ ਨਾ ਛੱਡਿਆ ਜਾ ਸਕੇ। ਲੋਕ ਆਪਣੇ ਇੰਧਨ ਦੀ ਵਰਤੋਂ ਨੂੰ ਘੱਟ ਕਰਨ ਦੇ ਲਈ ਕੰਮ ਕਰਦੇ ਨੇ, ਉਹ ਹੋਰ ਵੀ ਬਿਹਤਰ ਨੇ ਕਿਉਂਕਿ ਉਹਨਾਂ ਨੂੰ ਅਜੇ ਵੀ ਉਹੀ ਛੋਟ ਮਿਲਦੀ ਹੈ, ਪਰ Carbon ਕੀਮਤ ਵਿੱਚ ਘੱਟ ਭੁਗਤਾਨ ਕਰਦੇ ਨੇ। ਛੋਟ ਦੀਆਂ ਰਕਮਾਂ ਸਾਲਾਨਾ ਇਸ ਆਧਾਰ ਤੇ ਨਿਰਧਾਰਤ ਕੀਤੀਆਂ ਜਾਂਦੀਆਂ ਨੇ ਕਿ ਆਟਵਾ ਨੂੰ ਹਰੇਕ ਸੂਬੇ ਵਿੱਚ ਕਿੰਨੀ Carbon ਕੀਮਤ ਇਕੱਠੀ ਕਰਨ ਦੀ ਉਮੀਦ ਹੈ। ਬ੍ਰਿਟਿਸ਼ ਕੋਲੰਬੀਆ ਨੇ ਡਰੱਗ ਸੰਕਟ ਦੇ ਨਾਲ ਸੰਬੰਧਿਤ ਜਨਤਕ ਸਿਹਤ ਐਮਰਜੈਂਸੀ ਦਾ ਐਲਾਨ ਕਰਨ ਤੋਂ ਬਾਅਦ ਐਤਵਾਰ ਨੂੰ 8 ਸਾਲ ਪੂਰੇ ਹੋਏ, ਜਿਸ ਮੌਕੇ BC ਸਰਕਾਰ ਨੇ ਡਰੱਗ ਮੁੱਦੇ ਨੂੰ ਸਮਾਜ ਤੇ ਇੱਕ ਧੱਬਾ ਦੱਸਿਆ ਤੇ ਕਿਹਾ ਕਿ ਅਸੀਂ ਇਕੱਠੇ ਮਿਲ ਕੇ ਇਸ ਸਮੱਸਿਆ ਦਾ ਹੱਲ ਕਰ ਰਹੇ ਹਾਂ। BC ਸਰਕਾਰੀ ਤੇ ਜਨਤਕ ਸਿਹਤ ਅਧਿਕਾਰੀ ਨੇ 14 ਅਪ੍ਰੈਲ 2016 ਨੂੰ ਐਮਰਜੈਂਸੀ ਐਲਾਨੀ ਸੀ ਤੇ ਉਦੋਂ ਤੋਂ ਹੁਣ ਤੱਕ 14,000 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਬਹੁਤ ਸ਼ਕਤੀਸ਼ਾਲੀ ਓਪੀਓਇਡ ਫੈਂਟਾਨਿਲ ਤੋਂ ਨੇ। BC ਦੇ ਅਨੁਸਾਰ ਜ਼ਹਿਰੀਲੀਆਂ ਦਵਾਈਆਂ ਹੁਣ BC ਵਿੱਚ 10 ਤੋਂ 59 ਸਾਲ ਦੀ ਉਮਰ ਦੇ ਲੋਕਾਂ ਲਈ ਮੌਤ ਦਾ ਮੁੱਖ ਕਾਰਨ ਹੈ। BC ਦੁਆਰਾ ਇੱਕ ਜਨਤਕ ਸਿਹਤ ਐਮਰਜੈਂਸੀ ਐਲਾਨ ਕਰਨ ਤੋਂ 8 ਸਾਲ ਬਾਅਦ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਜ਼ਹਿਰੀਲੇ ਡਰੱਗ ਸੰਕਟ ਦਾ ਪਰਿਵਾਰਾਂ ਤੇ ਭਾਈਚਾਰੇ ਉੱਤੇ ਘਾਤਕ ਪ੍ਰਭਾਵ ਪਿਆ ਹੈ। ਇਸ ਸੰਕਟ ਦੁਆਰਾ ਲਿਆ ਗਿਆ ਹਰ ਜੀਵਨ ਸਾਡੇ ਭਾਈਚਾਰੇ ਲਈ ਇੱਕ ਨੁਕਸਾਨਦੇਹ ਹੈ। ਉਹ ਦੋਸਤ, ਮਾਤਾ ਪਿਤਾ ਤੇ ਭੈਣ ਭਰਾ ਤੇ ਬੱਚੇ ਨੇ। ਉਹਨਾਂ ਕਿਹਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਹਨਾਂ ਕਿਹਾ ਕਿ ਸਥਿਤੀ ਨੂੰ ਸਿਹਤ ਸੰਕਟ ਵਜੋਂ ਮਾਨਤਾ ਦੇਣ ਦੀ ਲੋੜ ਹੈ, ਕਿਉਂਕਿ ਉਹਨਾਂ ਦੀ ਸਰਕਾਰ ਸੂਬੇ ਵਿੱਚ ਮਾਨਸਿਕ ਸਿਹਤ ਤੇ ਨਸ਼ਾ ਸੰਭਾਲ ਪ੍ਰਣਾਲੀ ਨੂੰ ਬਿਹਤਰ ਬਣਾਉਣ ਤੇ ਸੁਧਾਰਨ ਦੀ ਕੋਸ਼ਿਸ਼ ਕਰਦੀ ਹੈ। ਸਾਡੀ ਸਰਕਾਰ ਜਾਨਾਂ ਬਚਾਉਣ ਤੇ ਮਾਨਸਿਕ ਸਿਹਤ ਤੇ ਨਸ਼ਿਆਂ ਦੀ ਦੇਖਭਾਲ ਦੀ ਵਧੇਰੇ ਪ੍ਰਣਾਲੀ ਬਣਾਉਣ ਦੇ ਲਈ ਵਚਨਬੱਧ ਹੈ। ਉਹਨਾਂ ਕਿਹਾ ਕਿ ਅਸੀਂ ਨੌਜਵਾਨਾਂ ਦੀ ਮਾਨਸਿਕ ਸਿਹਤ ਤੇ ਨਸ਼ਾ ਮੁਕਤੀ ਸਹਾਇਤਾ ਦਾ ਵੀ ਵਿਸਤਾਰ ਕਰ ਰਹੇ ਹਾਂ, ਜਿਸ ਵਿੱਚ ਡੀਟੌਕਸ ਸੇਵਾਵਾਂ ਦੇ ਨਾਲ ਸਵਦੇਸ਼ੀ ਨੌਜਵਾਨਾਂ ਦੀ ਸਹਾਇਤਾ ਕਰਨ ਲਈ ਆਪਣੀ ਕਿਸਮ ਦੇ ਪਹਿਲੇ ਕੇਂਦਰ ਵਿੱਚ ਭਾਗੀਦਾਰੀ ਸ਼ਾਮਿਲ ਹੈ। 8 ਸਾਲ ਪਹਿਲਾਂ ਜਨਤਕ ਸਿਹਤ ਐਮਰਜੈਂਸੀ ਐਲਾਨ ਕੀਤੇ ਜਾਣ ਤੋਂ ਬਾਅਦ ਜ਼ਹਿਰੀਲੀਆਂ ਦਵਾਈਆਂ ਦੇ ਨਾਲ 14,000 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। BC ਵਿੱਚ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੀ ਦਰ ਇਹ 2016 ਦੇ ਮੁਕਾਬਲੇ ਲਗਭਗ ਦੁੱਗਣਾ ਉੱਚਾ ਵਾਧਾ ਹੈ। ਸੂਬਾਈ ਸਿਹਤ ਅਧਿਕਾਰੀ ਬੌਨੀ ਹੈਨਰੀ ਨੇ ਕਿਹਾ ਹੈ ਕਿ ਜਨਤਕ ਸਿਹਤ ਐਮਰਜੈਂਸੀ ਨੇ ਸੂਬੇ ਨੂੰ ਬੇਮਿਸਾਲ ਤਰੀਕਿਆਂ ਨਾਲ ਤਣਾਅ ਵਿੱਚ ਲਿਆਂਦਾ ਹੈ। ਹੈਨਰੀ ਦਾ ਕਹਿਣਾ ਹੈ ਕਿ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਨ ਵਾਲੇ ਜੀਵਨ ਦੇ ਸਾਰੇ ਖੇਤਰਾਂ ਤੋਂ ਆਉਂਦੇ ਨੇ, ਅਕਸਰ ਸਦਮੇ ਨਾਲ ਨਜਿੱਠਦੇ ਨੇ ਤੇ ਜਿਹੜੇ ਲੋਕ ਆਪਣੇ ਆਪ ਨੂੰ ਨਸ਼ਾ ਮੁਕਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਇੱਕ ਰਿਕਵਰੀ ਪ੍ਰਕਿਰਿਆ ਦੇ ਵਿੱਚੋਂ ਵੀ ਲੰਘਣਾ ਪੈਂਦਾ ਹੈ। ਹੈਨਰੀ ਨੇ ਕਿਹਾ ਹੈ ਕਿ ਫਰਵਰੀ ਦੇ ਵਿੱਚ ਗੁੰਝਲਦਾਰ ਇੱਕ ਯਾਤਰਾ ਹੈ ਤੇ ਹਰੇਕ ਲਈ ਇਹ ਵੱਖਰੀ ਹੈ। ਨਸ਼ੇ ਦੀ ਵਰਤੋਂ ਕਰਨ ਵਾਲੇ ਲੋਕ ਇਸ ਸੂਬੇ ਦੇ ਸਾਰੇ ਹਿੱਸਿਆਂ ਵਿੱਚ ਜੀਵਨ ਦੇ ਹਰ ਖੇਤਰ ਤੋਂ ਆਉਂਦੇ ਨੇ। ਇਹ ਵਿਭਿੰਨਤਾ ਇਸ ਗੱਲ ਤੋਂ ਵੀ ਝਲਕਦੀ ਹੈ ਕਿ ਲੋਕ ਸਭ ਤੋਂ ਪਹਿਲਾਂ ਨਸ਼ਿਆਂ ਦੀ ਵਰਤੋਂ ਕਿਉਂ ਕਰਦੇ ਨੇ। ਬਹੁਤ ਸਾਰੇ ਲੋਕਾਂ ਲਈ ਇਹ ਦਰਦ ਸਰੀਰਕ, ਭਾਵਨਾਤਮਕ ਤੇ ਮਨੋਵਿਗਿਆਨਿਕ ਦਰਦ ਨਾਲ ਨਜਿੱਠਣਾ ਹੁੰਦਾ ਹੈ, ਜੋ ਅਕਸਰ ਪਿਛਲੇ ਸਦਮੇ ਤੋਂ ਪੈਦਾ ਹੁੰਦਾ ਹੈ। Vancouver Area Network of Drug User ਨੇ ਕਿਹਾ ਹੈ ਕਿ ਵਰ੍ਹੇਗੰਢ ਉਦੋਂ ਆਉਂਦੀ ਹੈ ਜਦੋਂ ਸੰਕਟ ਇੱਕ ਜ਼ਹਿਰੀਲੇ ਸਿਆਸੀ ਮੁੱਦੇ ਵਿੱਚ ਬਦਲ ਗਿਆ ਹੈ। ਨੈਟਵਰਕ ਹੋਰ ਡਰੱਗ ਯੂਜ਼ਰ ਐਸੋਸੀਏਸ਼ਨ ਦੇ ਨਾਲ ਜਨਤਕ ਸਿਹਤ ਐਮਰਜੈਂਸੀ ਨੂੰ ਹੱਲ ਕਰਨ ਲਈ ਐਤਵਾਰ ਨੂੰ ਆਯੋਜਿਤ ਕੀਤੇ ਜਾ ਰਹੇ ਟਾਊਨ ਹਾਲ ਦਾ ਹਿੱਸਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।